ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ, ਪਸ਼ੂ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਆਏ ਮਹੀਨੇ ਦੀ 20 ਤਰੀਕ ਨੂੰ ਲੱਗਦੀ ਹੈ। ਮੰਡੀ ਦੇ ਉੱਤੇ ਟੌਪ ਟੌਪ ਕੁਆਲਿਟੀ ਦੀਆਂ ਮੱਝਾਂ ਗਾਵਾਂ ਪਹੁੰਚਦੀਆਂ। ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਮੁਰ੍ਹਾ ਨਸਲ ਦੀਆਂ ਮੱਝਾਂ ਝੋਟੀਆਂ ਦਿਖਾਵਾਂਗੇ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਐਸ ਝੋਟੀ ਤੋਂ। ਝੋਟੀ ਦਾ ਕੱਦ ਕਾਠ, ਫੇਸ ਬਿਊਟੀ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਅਡਰ ਕੁਆਲਿਟੀ ਦੇਖੋ ਇੱਥੋਂ। ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗਿਆ। ਹੋਰ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਚਾਰੇ ਥਣਾਂ ਦਾ ਸਾਈਜ਼ ਚੈੱਕ ਕਰੋ ਇੱਥੋਂ।
1.60 ਮੰਗਦੇ ਜੀ।
ਸੋ ਲੈ ਕੇ ਦੇਵਾਂਗੇ ਵੀਰ ਤੋਂ ਡਿਟੇਲ, ਕਰਾਵਾਂਗੇ ਗੱਲਬਾਤ, ਬਣੇ ਰਹੋ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਸਾਰਿਆਂ ਤੋਂ ਪਹਿਲਾਂ ਨਾਮ ਤੇ ਐਡਰੈਸ ਦੱਸਿਓ ਪ੍ਰੋਪਰ ਜੀ।
ਨਾਮ ਮੇਰਾ ਕਾਕਾ, ਪਿੰਡ ਦੇਸੂ ਮਲਕਾਣਾ।
ਪਿੰਡ ਦੇਸੂ ਮਲਕਾਣਾ, ਨਾਮ ਕਾਕਾ। ਜਿਹੜੀ ਝੋਟੀ ਸੂਈ ਆ, ਕਿਹੜਾ ਸੂਆ ਜੀ?
ਪਹਿਲਾ ਸੂਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
15 ਦਿਨ ਹੋ ਗਏ।
15 ਦਿਨ ਹੋ ਗਏ ਸੂਈ ਨੂੰ। ਤੇ ਜਿਹੜਾ ਹਾਜ਼ਰ ਦੁੱਧ ਆ ਕੰਡੇ ਵਾਲਾ ਕਿੰਨਾ ਹਾਜ਼ਰ ਹੈ ਜੀ?
12 ਲੀਟਰ।
12। ਬੱਚਾ?
ਬੱਚਾ ਕੱਟਾ ਮਗਰ।
ਇਹਦਾ ਭਾਅ ਕੀ ਹੈ ਜੀ?
ਭਾਅ ਦਾ 1,60,000।
ਭਾਅ 1.60। ਜੱਸ ਨੂੰ ਕਿੰਨੇ ਦੀ ਆ? ਟਾਟਾ ਬਾਟਾ ਵੀ ਕਿੰਨੇ?
ਡੇਢ ਦੀ।
ਡੇਢ ਦੀ ਦੇ ਦਾਂਗੇ। ਹੋਰ ਤੁਸੀਂ ਝੋਟੀ ਦੀ ਕੁਆਲਿਟੀ ਚੈੱਕ ਕਰੋ ਤੁਰਦੀ ਤੋਂ, ਇੱਥੋਂ ਅਡਰ ਕੁਆਲਿਟੀ ਚੈੱਕ ਕਰੋ। ਤੇ ਹੋਰ ਅੱਗੇ ਜਾ ਕੇ ਹੋਰ ਤੁਹਾਨੂੰ ਚੰਗੀਆਂ ਚੰਗੀਆਂ ਮੱਝਾਂ ਝੋਟੀਆਂ ਦਿਖਾਵਾਂਗੇ। ਇੱਕ ਫੋਨ ਨੰਬਰ ਵੀ ਦੱਸ ਦਿਓ ਜੀ।
ਫੋਨ ਨੰਬਰ ਮੇਰਾ 94161 36168।
94161 36168। ਜੇ ਕਿਸੇ ਨੂੰ ਵੀ ਝੋਟੀ ਚੰਗੀ ਲੱਗਦੀ ਆ ਤਾਂ ਜਾਂਚ ਪਰਖ ਕੇ ਤਸੱਲੀ ਕਰਕੇ ਵੀਰ ਨਾਲ ਖਰੀਦ ਸਕਦੇ ਹੋ ਝੋਟੀ ਤੁਸੀਂ। ਅੱਗੇ ਜਾ ਕੇ ਹੋਰ ਵੀ ਚੰਗੀਆਂ ਚੰਗੀਆਂ ਮੱਝਾਂ ਝੋਟੀਆਂ ਦਿਖਾਵਾਂਗੇ। ਲਓ ਵੀ ਕਿਸਾਨ ਵੀਰੋ, ਅੱਗੇ ਜਾ ਕੇ ਤੁਹਾਨੂੰ ਆਹ ਟੌਪ ਕੁਆਲਿਟੀ ਦੀ ਕੱਦ ਦਾ ਬੱਤ ਆ ਝੋਟੀ ਦਾ ਤੇ ਅਡਰ ਕੁਆਲਿਟੀ ਵਾਲੇ ਪੱਖ ਤੋਂ ਚਿੱਬ ਕੱਢੇ ਪਿਆ ਜਮਾਂ। ਤੇ ਫੇਸ ਬਿਊਟੀ ਦੇਖਿਓ ਝੋਟੀ ਦੀ, ਤੋਰ ਕੇ ਜੱਜਮੈਂਟ ਕਰਾਵਾਂਗੇ। ਕੱਦ ਸਮੱਧਰਾ, ਅਡਰ ਕੁਆਲਿਟੀ ਦੇਖੋ ਤੁਸੀਂ ਇੱਥੋਂ। ਪੰਡ ਵਰਗਾ ਲੇਵਾ ਝੋਟੀ ਦਾ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਇਆ। ਵੀਰ ਤੋਂ ਲੈ ਕੇ ਦੇਵਾਂਗੇ ਡਿਟੇਲ, ਕਰਾਵਾਂਗੇ ਬਾਈ ਨਾਲ ਗੱਲਬਾਤ। ਸੋ ਇੱਥੋਂ ਚੈੱਕ ਕਰਿਓ ਅਡਰ ਕੁਆਲਿਟੀ, ਓਨੇ ਹੀ ਮੂਹਰ ਨੂੰ ਤੇ ਓਨੇ ਹੀ ਮਗਰ ਨੂੰ ਅਡਰ। ਸੋ ਵੀਰ ਤੋਂ ਅੱਗੇ ਲੈ ਕੇ ਦੇਵਾਂਗੇ ਡਿਟੇਲ, ਵੀਰ ਤੋਂ ਕਰਾਵਾਂਗੇ ਬਾਈ ਨਾਲ ਗੱਲਬਾਤ। ਸੋ ਆਓ ਕਰੀਏ ਵੀਰ ਨਾਲ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਸਾਰਿਆਂ ਤੋਂ ਪਹਿਲਾਂ ਤਾਂ ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਮੇਰਾ ਸੋਨੀ ਹੈ ਜੀ, ਪਿੰਡ ਆਂਡੇ ਵਾਲੀ ਹੈ।
ਨਾਮ ਸੋਨੀ, ਪਿੰਡ ਆਂਡਿਆਂ ਵਾਲੀ, ਜ਼ਿਲ੍ਹਾ ਮਾਨਸਾ।
ਮਾਨਸਾ।
ਜਿਹੜਾ ਝੋਟੀ ਸੂਈ ਸੂਈ ਆ, ਕਿਹੜਾ ਸੂਆ ਜੀ?
ਦੂਸਰਾ ਸੂਆ।
ਦੂਜਾ ਸੂਆ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਅੱਜ 12ਵਾਂ ਦਿਨ ਹੈ।
ਬੱਚਾ?
ਬੱਚਾ ਮਗਰ ਕੱਟਾ ਹੈ।
ਮਗਰ ਕੱਟਾ। ਦੁੱਧ ਜਿਹੜਾ ਹਾਜ਼ਰ ਆ ਕੰਡੇ ਵਾਲਾ ਚੋਣ ਵਾਲਾ ਕਿੰਨਾ ਦੁੱਧ ਹੈ ਜੀ?
14.5 ਕਿਲੋ।
14.5 ਕਿਲੋ। ਡੱਬੇ ਮਾਰ ਸਕਦਾ ਕੋਈ ਬਾਈ?
ਡੱਬੇ ਮਾਰ।
ਤੇ ਮੁੱਲ ਕਿੰਨਾ ਜੀ?
ਮੁੱਲ ਤਾਂ ਜੀ 1 ਲੱਖ ਡੇਢ ਲੱਖ ਦੀ ਦੇ।
1,60,000 ਮੁੱਲ ਆ, 1.5 ਲੱਖ ਦੀ ਵੀਰ ਕਹਿੰਦਾ ਦੇ ਦਾਂਗੇ। ਇੱਕ ਫੋਨ ਨੰਬਰ ਦੱਸ ਦਿਓ ਜੀ।
97790 58399।
97790 51399 58399।
58।
ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ
ਆਪਣਾ ਚੈਨਲ ਵੀ ਹੈ ਬਣਿਆ ਹੋਇਆ YouTube ਦਾ, YouTube national dairy farm.
ਕਿਹੜਾ ਜੀ? National dairy farm ਦੇ ਵੀਰ ਦਾ ਚੈਨਲ ਆ।
ਆਪਣੇ ਕੋਲੇ ਪਸ਼ੂ ਹੁੰਦੇ ਨੇ ਤੋਕੜਾਂ, ਗੱਭਣਾਂ, ਕੱਟੀਆਂ,
ਟੋਟਲ ਕੁਆਲਿਟੀ ਦੇ A to Z sorry quality ਮਿਲ ਜਾਂਦੀ ਆ। ਜੇ ਕਿਸੇ ਵੀ ਵੀਰ ਭਰਾ ਨੂੰ ਕੋਈ ਵੀ ਪਸ਼ੂ ਚਾਹੀਦਾ ਤਾਂ ਵੀਰ ਨਾਲ ਕੰਟੈਕਟ ਕਰ ਲਿਓ।
ਨੇ ਭਾਰੀ ਮੁੱਲ ਦੇ ਪਸ਼ੂ ਹੁੰਦੇ ਨੇ, ਵਧੀਆ ਦੁੱਧ।
ਹਾਂ, ਲਓ ਵੀ ਮਿੱਤਰੋ, ਆਹ ਝੋਟੀ ਚੈੱਕ ਕਰੋ, ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ। ਵਜਨ ਵਜੂਦ ਵਾਲੇ ਪਾਸੋਂ ਫੁੱਲ ਹੈਵੀ ਵਜਨ ਵਾਲੀ ਆ। ਅੱਡਰ ਕੁਆਲਿਟੀ ਚੈੱਕ ਕਰੋ ਤੁਰਦੀ ਤੋਂ, ਚਾਰੇ ਥਣ ਪੀੜੀ ਦੇ ਪਾਵੇ ਵਰਗੇ ਨਿਖੜਵੇਂ ਤੇ ਪੂਰੇ ਗੈਪ 'ਚ ਲੱਗਿਆ ਚਾਰੇ ਥਣ। ਸੋ ਲੈ ਕੇ ਦੇਵਾਂਗੇ ਡਿਟੇਲ ਵੀਰ ਤੋਂ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਇੱਥੋਂ ਮੁੜਦੀ ਤੋਂ ਚੈੱਕ ਕਰੋ, ਫੇਸ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਇੱਥੋਂ ਥਣਾਂ ਦੀ ਕੁਆਲਿਟੀ ਦੇਖੋ ਤੁਸੀਂ। ਇਸ ਤੋਂ ਬਾਅਦ ਵੀਰ ਨਾਲ ਕਰਾਵਾਂਗੇ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ। ਤੇ ਆਓ ਕਰਾਈਏ ਵੀਰ ਨਾਲ ਗੱਲਬਾਤ।
ਹੈਲੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸਿਓ।
ਨਾ ਮੈਬਾ ਜੀ, ਪਿੰਡ ਭੁੰਦੜਾ,
ਪਿੰਡ? ਪਿੰਡ ਭੁੰਦੜ। ਜਿਹੜੀ ਝੋਟੀ ਕਿਹੜਾ ਸੂਆ ਸੂਈ ਵੇ?
ਤੀਜਾ ਸੂਆ ਜੀ। 18 ਕਿਲੋ ਹੋਊਗਾ ਜੀ। 18 ਕਿਲੋ, 18 ਕਿਲੋ।
ਦੂਜਾ ਸੂਆ। ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਈ 10 ਦਿਨ ਹੋ ਗਏ।
ਦੁੱਧ ਜਿਹੜਾ ਹਾਜ਼ਰਾ ਚੋਣ ਵਾਲਾ ਕਿੰਨਾ ਹੈਗਾ?
18 ਕਿਲੋ ਹੋਊਗਾ ਜੀ।
18। ਤੇ ਬੱਚਾ? ਤੇ ਜਿਹੜੀ ਡਿਮਾਂਡ ਆ, ਜਾਇਜ਼ ਮੁੱਲ ਕਿੰਨਾ ਜਿਹੜਾ ਟਾਟਾ ਬਾੜਾ ਜੱਸ ਨੂੰ ਵੀ ਇੰਨੇ ਦੀ ਦੇਣੀ?
45 ਹੈ, 1.35 ਦੇਣੀ ਹੈ।
1.35 ਦੇਵਾਂਗੇ, ਮੁੱਲ 1.45। ਤੇ ਇੱਕ ਆਪਣਾ ਫੋਨ ਨੰਬਰ ਦੱਸ ਦਿਓ।
90418 90137 37।
90418 90137। ਜੇ ਕਿਸੇ ਨੂੰ ਵੀ ਝੋਟੀ ਚੰਗੀ ਲੱਗਦੀ ਆ ਤਾਂ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਲਓ ਵੀ ਕਿਸਾਨ ਵੀਰੋ, ਤੁਹਾਨੂੰ ਅੱਗੇ ਜਾ ਕੇ ਆਹ ਝੋਟੀ ਦਿਖਾਵਾਂਗੇ, ਲੈ ਕੇ ਦੇਵਾਂਗੇ ਡਿਟੇਲ ਵੀਰ ਤੋਂ। ਤੋਰਿਓ ਮੜੀ, ਅੱਡਰ ਕੁਆਲਿਟੀ ਚੈੱਕ ਕਰਿਓ, ਚਾਰੇ ਥਣ ਇੱਥੋਂ ਚੈੱਕ ਕਰੋ, ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ ਚਾਰੇ ਥਣ, ਤਾਜੀ ਸੂਈ ਆ ਬਿਲਕੁਲ। ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਲੈ ਕੇ ਦੇਵਾਂਗੇ ਵੀਰ ਤੋਂ ਡਿਟੇਲ, ਕਰਾਵਾਂਗੇ ਗੱਲਬਾਤ। ਸੋ ਇੱਥੋਂ ਤੁਰਦੀ ਤੋਂ ਚੈੱਕ ਕਰਿਓ, ਅੱਡਰ ਕੁਆਲਿਟੀ ਦੇਖੋ ਝੋਟੀ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗਿਆ। ਅੱਡਰ ਕੁਆਲਿਟੀ ਚੈੱਕ ਕਰੋ ਚਾਰੇ ਥਣਾਂ ਤੋਂ। ਬਾ ਮੋੜ ਲਿਆ ਬਈ, ਤੁਰਦੀ ਤੋਂ ਚੈੱਕ ਕਰੋ। ਆਓ ਕਰਾਈਏ ਵੀਰ ਨਾਲ ਗੱਲਬਾਤ। ਆ ਇਹਦਾ ਬੱਚਾ ਸ਼ਾਇਦ, ਤੇ ਲੈ ਕੇ ਦੇਵਾਂਗੇ ਡਿਟੇਲ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸਿਓ ਜੀ।
ਨਾਮ ਐਡਰੈਸ ਬਾਦਲਗੜ੍ਹ, ਹਰਿਆਣੇ ਚ ਪੈਂਦਾ।
ਬਾਦਲਗੜ੍ਹ ਹਰਿਆਣੇ ਦੀ ਝੋਟੀ ਹੈ ਜੀ। ਤੇ ਕਿਹੜਾ ਸੂਆ ਸੂਈ ਵੀ ਹੈ ਜੀ?
ਦੂਜਾ।
ਦੂਜਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੋ ਗਏ ਚੌਥਾ ਪੰਜਵਾਂ ਦਿਨ ਹੈ।
ਜਿਹੜਾ ਬੌਲਾ ਕਿੰਨਾ ਹੁਣ ਜੀ?
ਬੋਲਾ ਇੱਕ ਟਾਈਮ 10 ਕਿਲੋ ਬੋਲਾ ਹੈ।
10 ਕਿਲੋ ਬੌਲਾ। ਤੇ ਜਾਇਜ਼ ਮੁੱਲ ਕੀ ਆ ਵੀ ਕਿ
ਮੁੱਲ ਜੀ 1.10 ਦੀ ਦੇਣੀ ਹੈ।
1.10 ਦੀ ਦੇਣੀ ਹੈਗੀ, ਤੇ ਉਹ ਤੋਂ ਹੋਰ ਵੀ ਮਾਨਤਾਨ ਹੋ ਜੂ?
ਨਾ ਜੀ, ਨਹੀਂ ਹੁੰਦਾ।
1.10 ਦੀ ਝੋਟੀ ਦੇ ਦਾਂਗੇ। ਮਗਰ ਬੱਚਾ ਕੀ ਹੈ ਜੀ?
ਕੱਟੀ।
ਤੇ ਇੱਕ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 95883 5758।
95883 57858। ਪਿੰਡ ਬਾਦਲਗੜ੍ਹ ਹਰਿਆਣੇ ਦੀ ਝੋਟੀ ਹੈ ਵੀਰੋ, ਜਿਹਨੂੰ ਚੰਗੀ ਲੱਗਦੀ ਆ ਵੀਰ ਨਾਲ ਕਰ ਲਿਓ ਕੰਟੈਕਟ।
ਜਾਂਚ ਪਰਖ ਕੇ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ।